ਪੂਰਾ ਕਹਿਰ ਆ। ਇਧਰੋਂ ਫੇਰ ਆ ਗਿਆ ਚੜ੍ਹ ਕੇ, ਓਵਰਫਲੋ ਹੋਇਆ ਪਿਆ, ਜਮਾਂ ਟੁੱਟਣ ਕਿਨਾਰੇ ਹੋਇਆ ਪਿਆ ਕੰਮ। ਰਾਤ ਵੀ ਟੁੱਟ ਗਿਆ ਸੀਗਾ, ਰਾਤ ਉਹ ਸਾਹਮਣੇ ਟੁੱਟਿਆ ਸੀ ਇੱਥੇ, ਆਹ ਜਿੱਥੇ ਮਿੱਟੀ ਜੀ ਪਾਈ ਪਈ ਆ, ਆਹ ਇੱਥੋਂ ਟੁੱਟ ਗਿਆ ਸੀਗਾ ਤੇ ਬੰਦ ਕਰਤਾ, ਸੰਗਤ ਨੇ ਪਹੁੰਚ ਗਏ। ਤੇ ਹੁਣ ਫੇਰ ਜਮਾਂ ਪਹੇ ਦੇ ਬਰੋਬਰ ਪਾਣੀ ਹੋ ਗਿਆ। ਤੇ ਮਾੜਾ ਮੀਂਹ ਹੋਰ ਪੈ ਗਿਆ ਜਾਊ ਨਾ, ਟੱਪ ਜੂ ਉਹਦਾ।
ਹੋਰ।
ਤੇ ਗਾਹਾਂ ਜਿਹੜੇ ਘਰ ਸੀਗੇ, ਦੋ ਘਰ ਤਾਂ ਮਤਲਬ ਜਮਾਂ ਹੀ ਅਲਰਟ ਕਰਤਾ ਉਹਨਾਂ ਨੂੰ। ਰਾਤ ਉੱਠ ਕੇ ਵਗ ਗਏ ਉਹਦਾ ਵੀਰ, ਸਮਾਨ ਸਮੂਨ ਕੱਢ ਲਿਆ ਘਰਾਂ ਦੇ ਵਿੱਚੋਂ, ਪਾਣੀ ਬੇਜਾ ਵਾਹਲਾ ਗਾ, ਨਜਾਇਜ਼ ਹੀ ਹੱਦੋਂ ਵੱਧ। ਮੀਂਹ ਨਹੀਂ ਹਟਦਾ ੜੀ ਅੱਜ, ਮੀਂਹ ਦਾ ਕੱਢੂ ਚੰਗਿਆੜੇ ਜਿਹੜੇ ਰਹਿੰਦੇ ਆ। ਲੈ ਹੋ ਗਿਆ ਤੇਜ਼, ਇੱਧਰ ਬਾਹਲਾ ਤੇਜ਼ ਆ, ਹਨੇਰਾ ਹੋ ਗਿਆ ਤੇ ਧੁੱਪ। ਲਓ ਵੀ ਦੱਸੋ ਵੀ ਆਹ ਹਾਲ ਸਾਰੇ ਆਹੀ ਹਾਲ ਆ ਝੋਨੇ ਦਾ। ਸਭ ਝੋਨੇ ਕੀ ਘਰਾਂ ਦੇ ਘਰ ਯਾਰ ਡੁੱਬੀ ਜਾਂਦੇ ਆ ਮੀਂਹ ਦੇ ਨਾਲ। ਸਿਰਫ ਥੋੜਾ ਜਿਹਾ ਮੀਂਹ ਪਿਆ ਮਲਾਰਾ ਕੱਲ ਪਰਸੋਂ ਦਾ ਲੱਗਿਆ ਨਾ, 2 ਦਿਨ ਹੋ ਗਏ ਮੀਂਹ ਪੈਂਦੇ ਨੂੰ।
2 ਦਿਨ ਹੋ ਗਏ।
2 ਦਿਨਾਂ 'ਚ ਇਹ ਗੋਡੇ ਗੋਡੇ ਪਾਣੀ ਕਰਤਾ ਵਿੱਚ ਤਾਂ।
2 ਦਿਨ ਇਹ ਵੀ ਰੁਕਦਾ ਨਹੀਂ ਹੈਗਾ ਯਾਰ, ਮੰਨ ਵੀ ਅੱਜ ਦਾ ਮਾੜਾ ਜਿਹਾ ਘੰਟਾ ਕੁ ਰੁਕ ਗਿਆ, ਰੁਕੇ ਹੀ ਨਹੀਂ ਹੈਗਾ ਜਮਾਂ।
ਹਾਂ, ਨਹੀਂ ਤਾਂ ਰੁਕੇ ਨਹੀਂ। ਅੱਜ ਘੰਟਾ ਡੇਢ ਘੰਟਾ ਹੋ ਗਿਆ ਰੁਕੇ ਨੂੰ ਮੀਂਹ, ਹੁਣ ਦੁਬਾਰੇ ਲੈ ਪਿਆ। ਤੇ ਕੱਲ ਦਾ ਤਾਂ ਐਂ ਚੱਲੀ ਜਾਂਦਾ ਵਾ, ਆ ਰੇਸ ਜੀ ਫੜੀ ਬੈਠਾ ਰੱਬ, ਐਂ ਛੱਡੀ ਜਾਂਦਾ ਮੀਂਹ। ਰਾਤ ਉਹ ਉੱਥੋਂ ਜਿੱਥਾ ਪਾਣੀ ਜਿਹਾ ਦੀਂਦਾ ਆ, ਇੱਥੋਂ ਟੁੱਟ ਗਿਆ ਸੀਗਾ ਪਾਹਾ, ਇੱਧਰ ਥੱਲੇ ਉਹ ਤੱਕ ਵਾਹਣ ਖਾਲੀ ਪਿਆ ਸੀਗਾ, ਖਾਲੀ ਵਾਹਣ 'ਚ ਹੀ ਟੁੱਟਿਆ ਸੀਗਾ ਤੇ ਤਾਂ ਬਚਤ ਰਹਿ ਗਈ। ਹੁਣ ਆ ਇੱਥੋਂ ਟੁੱਟਣ ਨੂੰ ਤਿਆਰ ਹੈਗਾ, ਨਾਲੇ ਵਾਹਣ ਦਾ ਪਾਣੀ ਪਾਹੇ ਦੇ ਵਿੱਚ ਆ ਗਿਆ। ਇੱਧਰੋਂ ਬਸ ਥੋੜਾ ਜਿਹਾ ਕੱਚ ਆ, ਜੇ ਕੇਰਾਂ ਪਾਣੀ ਤੁਰ ਪਿਆ ਤਾਂ ਕੰਮ ਗਿਆ। ਆਹ ਝੋਨੇ ਦੇ ਇੱਧਰਲੇ ਦੇ ਹੁਣ ਵਿੱਚ ਡੁੱਬ ਜੂ ਜਮਾ ਹੋਏ।
ਹੂੰ।
ਬਹੁਤ ਬੁਰਾ ਹਾਲ ਆ ਝੋਨਿਆਂ ਦਾ, ਬਾਕੀ ਘਰਾਂ ਦਾ ਨੁਕਸਾਨ ਹੈਗਾ। ਉਹਦਾ ਘੁਲ ਗਿਆ ਚਾਰ ਸਪੇਰਾ ਅੜੀ ਇੱਧਰਲਾ ਪਾਸਾ ਸਾਰਾ ਹੀ। ਹੁਣ ਸੀਸਾ ਚੱਕਣਾ ਪਊ, ਪਾਣੀ ਆਉਣ ਲੱਗ ਗਿਆ।
ਗੱਜਣ ਲੱਗ ਗਿਆ ਉਹ।
ਹੈਂ?
ਗੱਜਣ ਲੱਗ ਗਿਆ।
ਗੱਜਦਾ ਗਾ।
ਹੂੰ।
ਕਹਿੰਦੇ ਸੀ ਮੀਂਹ ਨਹੀਂ, ਮੀਂਹ ਨਹੀਂ, ਮੀਂਹ ਦਾ ਮੀਂਹ ਨੇ ਕੱਢੀਆਂ ਕਸਰਾਂ। ਕਿਹੜਾ ਏਰੀਆ ਵੀਰ? ਬਰਨਾਲਾ ਬਾਈ, ਭੈਣੀ ਜੱਸਾ ਪਿੰਡ ਆ ਬਰਨਾਲਾ।
ਬਰਨਾਲਾ PV 19, ਹਾਂ PV 19। ਰਾਤ ਦੀ ਡਿਊਟੀ ਸਾਡੇ ਬੰਦੇ ਦੀ ਇੱਥੇ ਹੀ ਆ ਪਹੇ ਤੇ। ਸਾਤਰੀ ਵੀ ਨਹੀਂ ਲਿਆਂਦੀ ਗਈ ਨਾ ਓਏ, ਚੱਕ ਕੇ ਸਾਤਰੀ ਮਹਾ ਗੇੜਾ ਗੂੜਾ ਦਿੱਤਾ ਜਾਂਦਾ।
ਹੂੰ।
ਹੁਣ ਜਿਹੜੀ ਉਹ ਮਿੱਟੀ ਸੀ ਮੀਂਹ ਨਾਲ ਖੁਰਜੂ ਸਾਰੀ। ਸਾਡੇ ਵੀ ਵੀਰ 2 ਦਿਨ ਤੋਂ ਬਠਿੰਡੇ ਬਹੁਤ ਮੀਂਹ ਆ ਪੈ ਰਿਹਾ, ਅੱਜ ਸਾਫ਼ ਆ ਮੌਸਮ। ਭਰਾਵਾ ਇੱਥੇ ਤਾਂ ਮੌਸਮ ਸਾਫ਼ ਨਹੀਂ ਆ। ਦੇਖ ਲਾ, ਆਹ ਪਹਾ ਜਿਹੜਾ ਪਾਣੀ ਟੱਪਣ ਨੂੰ ਤਿਆਰ ਹੈਗਾ। ਦੇਖ ਆਹ ਦੇਖ ਹਨਾ, ਉਹ ਸਾਹਮਣੇ ਜਿਹੜਾ ਪਹਾ ਗਾ ਪਾਣੀ ਟੱਪਣ ਨੂੰ ਤਿਆਰ ਹੋ ਗਿਆ ਇੱਥੋਂ ਤਾਂ ਜਮਾਂ।
ਆ ਫਰੀਦਕੋਟ ਚ ਗੜੇਮਾਰੀ ਹੋ ਗਿਆ।
ਅੱਛਾ ਜੀ, ਇਹ ਤਾਂ ਪੁਰਾਣੀ ਹੋਈ ਯਾਰ ਵੀਡੀਓ, ਉਹ ਕਣਕਾਂ ਵੇਲੇ ਦੀ ਆ।
ਹੂੰ। ਹੂੰ।
ਉਹ ਕਣਕਾਂ ਵੇਲੇ ਦੀ ਪਾਈ ਜਾਂਦੇ ਲੋਕ ਚੱਕ ਚੱਕ। ਅਸਲ ਲਾਈਵ 'ਚ ਹੀ ਪਤਾ ਲੱਗਦਾ, ਪੁਰਾਣੀਆਂ ਵੀਡੀਓ ਦਾ ਹਰੇਕ ਚੱਕ ਚੱਕ ਪਾਈ ਜਾਂਦਾ ਗਾ। ਆਹ ਦੇਖ ਲਾ ਕਿਹੜੇ ਲੋਟ ਮੀਂਹ ਆਇਆ ਯਾਰ, ਤੂੰ ਬੁਰੇ ਹਾਲ। ਲੈ ਵੀ ਹੁਣ ਘੰਟੇ ਨੂੰ ਕਹਿ ਦੇ ਪਿੰਡ ਵਾਲਿਆਂ ਨੂੰ ਕਿ ਆ ਜਾਓ ਜੇ ਬੰਨ ਮਾਰਨਾ ਤਾਂ, ਨਹੀਂ ਤਾਂ ਹੋ ਗਿਆ ਕੰਮ। ਚੱਲ ਪਿਆ ਮਾਨਾ ਤਾਂ ਪਾਣੀ ਨਹੀਂ ਰੁਕਦਾ ਯਾਰ।
ਪਿਛਲਾ ਨਾ ਖੁੱਲ ਜੇ ਆਪਣਾ ਮੱਥਾ ਨਾ ਟੁੱਟ ਜੇ ਪਿਛਲਾ।
ਹੈਂ
ਮੈਂ ਕਿਹਾ ਦੇਖਣ ਵਾਲਾ ਉੱਤਰ ਕੇ ਜਾ ਦੇਖਾਂ ਕਹਾ ਜੇ ਮੈਂ ਤਾਂ ਥੋੜਾ ਹੀ ਪਿਆ ਨਾ।
ਨਹੀਂ ਹਜੇ ਨਹੀਂ, ਹਜੇ ਥੋੜਾ ਪਾਣੀ। ਜਦੋਂ ਪਾਣੀ ਇਧਰੋਂ ਆਉਣ ਲੱਗ ਗਿਆ ਉਦੋਂ ਉਤਰਨਾ ਪਊ ਫਿਰ, ਉਦੋਂ ਕਈਆਂ ਚੱਕਣੀਆਂ ਪੈਣਗੀਆਂ। ਉਹਨਾਂ ਦੇ ਇੱਕ ਖੜ ਜਾ ਹਜੇ, ਕੀ ਪਤਾ ਇੰਦਰ ਦੇਵਤਾ ਛੱਡ ਦੇ ਕਿਹੜਾ। ਮੈਨੂੰ ਲੱਗਦਾ ਪਾਣੀ ਇਹ ਤੁਰ ਨਹੀਂ ਪਿਆ ਓਏ, ਤੂੰ ਹੀ ਲੱਗਦਾ ਉਹ ਬਾਣ ਚ।
ਪਰਾਂ ਤੋਂ
ਉਹ ਦੇ
ਨਾ ਨਾ ਨਾ, ਹਜੇ ਤਾਂ ਕਿੱਥੇ ਤੁਰ ਪਿਆ।
ਕਿਵੇਂ ਲੱਗਦਾ ਪਹਾ ਦਾ ਭਰ ਗਿਆ ਡੀ ਸਾਰਾ।
ਅੱਛਾ।
ਹਾਂ, ਉਹ ਜਿਹੜੀ ਕਿੱਕਰ ਜੀ ਖੜੀ ਆ ਉੱਥੋਂ ਪਊਗਾ ਮੋਗਾ ਹੁਣ, ਉੱਥੋਂ ਜਮਾਂ ਸਾਫ਼ ਆ ਕੰਮ।
ਹੂੰ।
ਚਲੋ ਬੈਠਾ ਰਹਿ ਮੌਜ ਨਾਲ ਭੈਣ ਦੀ, ਹੁਣ ਹੱਲ ਹੀ ਨਹੀਂ ਹੈਗਾ ਕੋਈ।
ਪਹਿਲਾਂ ਤਾਂ ਬਈ ਮਹੀਨਾ ਮੀਂਹ ਨਹੀਂ ਪਾਇਆ। ਹਾਂ ਸਹੀ ਗੱਲ ਆ, ਹੁਣ ਇਕੱਠਾ ਚੱਕਤਾ ਹੈ
ਸੁੱਚ ਕੱਟਣ ਵਾਲੀ ਆ ਓਏ। ਸੁੱਚ ਕੱਟ ਦੇ, ਬੈਟਰੀ ਲੋ ਹੋ ਜੂ।
ਹਨਾ। ਆ ਦੇ
ਸੁੱਚ ਬੰਦ ਕਰ ਦੇ ਸੁੱਚ।
ਸੁੱਚ ਜਮਾ ਬੰਦ ਆ।
ਕਿੱਥੇ ਬੰਦ ਆ ਹਜੇ? ਹਿਲਾ ਕੇ ਹਿਲਾ ਕੇ ਹਿਲਾ ਕੇ ਵਿੱਚ ਨੂੰ ਧੱਕ ਕੇ।
ਵੱਡੇ ਡੈਡੀ ਦਾ ਫੋਨ ਆਈ ਜਾਂਦਾ, ਚੱਕੀ।
ਚੱਕ ਆ ਗਿਆ ਮੈਂ ਨਾ ਫੜ।
ਹੈਲੋ ਹੈਲੋ,
ਮੈਂ ਆ ਬਾਹਰ ਦੂਰ ਦੂਰ ਤੱਕ ਆਪਣੇ ਕੱਲੇ ਨੇੜੇ ਤੇੜੇ
ਆ ਫੋਨ ਫੜੀ ਮੜਾ ਜਾ।
ਦੂਰ ਤਾਂ ਹੋ ਗਿਆ ਕੰਮ।
ਕਸੂਤਾ ਹੋ ਗਿਆ ਕੰਮ ਦਾ ਪੂਰਾ ਫੁੱਲ।
ਸਹੀ ਗੱਲ ਕਿਤੇ ਹੁਣ ਮਿੱਟੀ ਵੀ ਨਹੀਂ ਆਉਂਦੀ ਹੋਣੀ ਕਿ ਫਸਾਂ ਜੋ ਹੋਰ ਪਾਉਣੀ ਪੈ ਗਈ ਨਾ।
ਮਿੱਟੀ ਦਾ ਹੁਣ ਉੱਥੋਂ ਪੱਟੀ ਜਾਂਦਾ, ਪੰਚਾਇਤੀ ਚ ਚੱਲੀ ਜਾਂਦੀ ਆ ਜੀਸੀਬੀ।
ਟਰਾਲੀਆਂ ਨੂੰ ਪਾਉਣ ਲੱਗੇ।
ਹਾਂ, ਉੱਥੇ ਲਾਲੇ ਬੁੜੇ ਕੇ ਰਾਜਦੀਪ ਕੇ ਘਰ ਦੇ ਨਾਲ ਪਾਣੀ ਲੱਗ ਗਿਆ, ਉੱਥੇ ਪਿੰਡ ਵਾਲੇ ਉੱਥੇ ਪਾਈ ਜਾਂਦੇ, ਗੱਟੇ ਲਾਈ ਜਾਂਦੇ ਆ ਘਰ ਦੇ ਨਾਲ।
ਅੱਛਾ,
ਹਾਂ
ਬੜਾ ਯਾਰ ਕੰਮ ਸੂਤਾ ਹੋ ਗਿਆ ਨਾ।
ਪੂਰਾ
ਤਾਂ ਪਰ ਉਦੋਂ ਬਣਾ ਵੀ ਚੌਲ ਡੁੱਬ ਗਏ ਹੋਣਗੇ ਲਾਲੇ।
ਮਾੜਾ ਮਾੜਾ ਪੱਤਾ ਪਰ ਮੀਂਹ ਨਾਲ ਹਟ ਜਾਣਗੇ ਦੇਖ ਲਓ।
ਜਿਹੜੇ ਉਹ ਨਰਮਲ ਨਰਮਲ ਉਹਨਾਂ ਦੇ ਚੌਲ ਨੇ
ਗੋਲੂ ਦਾ ਵੀ ਕਹਿੰਦੇ ਅੱਧਾ ਗਿੱਠ ਹੀ ਦਿੰਦੀ ਆ।
ਗੋਲੂ ਦੇ ਵਾਹ ਗਿੱਠ ਘੁੰਮਦੀ ਚੌਲ ਮਸਾਂ।
ਗੋਲੂ ਦੇ ਤਾਂ ਬਹੁਤ ਬਾਹਣ ਖਾਸਾ ਉੱਚਾ, ਗੋਲੂ ਦਾ ਘੱਟੋ ਘੱਟ ਫੁੱਟ ਸਵਾ ਫੁੱਟ ਉੱਚਾ।
ਬਸ ਫਿਰ 5-5 ਫੁੱਟ ਪਾਣੀ ਆ।
ਉੱਥੇ ਵੀ 5-5 ਫੁੱਟ ਪਾਣੀ ਹੈ ਗੋਲੂ ਦੇ ਚੌਲਾਂ 'ਚ।
ਅੱਛਾ ਜੀ,
ਹਾਂ
ਹਾਲਾਤ ਖਰਾਬ ਹੋਣਗੇ ਯਾਰ ਜਰਾ ਬਣਾ ਲਿਆ।
ਵਾ ਆਪਣਾ ਵੀ ਟਿੱਬੀਆਂ ਵਾਲਾ ਬਸ ਜਾ ਮੀਂਹ ਜਾ ਇੱਕ ਵਾਰ ਹੋਰ ਪੈ ਗਿਆ ਪਾਹੇ ਤੇ ਪਾਣੀ ਚੜ ਗਿਆ ਮਨ।
ਅੱਛਾ ਜੀ, ਇਹ ਤਾਂ ਬਸ ਜ਼ਿਆਦੇ ਆ।
ਹਾਂ ਕਸੂਤਾ ਕੰਮ ਟੁੱਟੂਗਾ ਉਹੀ ਟੁੱਟੂ ਮੈਨੂੰ ਤਾਂ ਲੱਗਦਾ, ਉਦੋਂ ਪਰਾਂ ਤੋਂ ਟੁੱਟੂ ਹੁਣ ਪਾਣੀ।
ਇਹ ਇਧਰੋਂ ਹੋਰ ਟੁੱਟ ਗਿਆ ਫੇਰ ਬੜਾ ਨੁਕਸਾਨ ਕਰ ਦੂ, ਫਿਰ ਤਾਂ ਥੱਲੇ ਦਾ ਸੁੰਦਰਾਂ ਦੇ ਪਾਣੀ ਤਾਂ ਸਾਰੇ ਫਿਰ ਤਾਂ ਦਾਬ ਲਾ ਕੇ ਫਿਰ ਤਾਂ ਇੱਕ ਟਕਾਨੇ ਵਾਲੀ ਸੜਕ ਤੇ ਪਈ ਪਾਣੀ,
ਹਾਂ
ਫੇਰ ਤਾਂ ਵੱਡਾ ਹੋਊਗਾ ਕੰਮ।
ਸਹੀ ਗੱਲ ਆ।
ਚੱਲ ਦੇਖਦੇ ਹਾਂ ਕੀ ਬਣਦਾ ਹੈ।
ਹੂੰ
ਥਾਂ ਥਾਂ ਘਿਰਦਾ ਘੁਰਦਾ ਜਿੰਨਾ ਕੁ ਘੇਰ ਘੂਰ ਲੈਂਦੇ ਆ ਜਾਂ ਸਾਧਨ ਕਰਕੇ ਕੋਈ ਜੁਗਾੜ ਦੇ ਆ।
ਘੇਰਦਾ ਹੀ ਨਹੀਂ ਕੋਈ ਪਾਣੀ ਨੂੰ, ਨਾ ਹੀ ਘੇਰੇ, ਨਾ ਹੀ ਘੇਰੇ ਪਾਣੀ।
ਹੈਂ, ਪਾਣੀ ਘਿਰਦਾ ਨਹੀਂ, ਇੱਕ ਥਾਂ ਨਹੀਂ ਨਾ ਘਿਰਦਾ, ਜਿਹੜਾ ਹੁਣ ਥੋੜਾ ਘਣਾ ਰੁਕ ਜੇ ਫਿਰ ਤਾਂ ਲੋਟ ਹੈ।
ਹੂੰ ਹੂੰ
ਪਾਣੀ ਜਦੋਂ ਸਾਰਾ ਇਕੱਠਾ ਹੋ ਕੇ ਤੁਰ ਪੈਂਦਾ ਫਿਰ ਨਹੀਂ ਘਿਰਦਾ ਹੁੰਦਾ।
ਹਾਂ
ਚੱਲ ਦੇਖਦੇ ਹਾਂ ਦੁਪਹਿਰ ਤੱਕ ਕੀ ਮਾਹੌਲ ਹੁੰਦਾ।
ਠੀਕ ਹੈ।
ਚੱਲ ਚਾਚਾ ਹੋ ਗਿਆ।
ਓਕੇ
ਚੱਲ ਚੰਗਾ।
ਦੇ ਕੇ ਆਉਣਾ ਇੱਕ ਗੇੜਾ, ਐਂ ਤਾਂ ਹੀ ਲੋਟ ਆਉਣਾ।
ਹੈਂ
ਇੱਕ ਗੇੜਾ ਦੇ ਕੇ ਆਉਣਾ ਉੱਧਰ, ਮੈਂ ਕਿਹਾ ਐਂ ਤਾਂ ਹੀ ਲੋਟ ਆਉਣਾ, ਤੂੰ ਟੁੱਟ ਟੱਟ ਨਾ ਜਾਵੇ ਯਾਰ।
ਇੱਧਰ ਦੇ ਆ ਗੇੜਾ ਚੱਕ ਵੀ। ਮਿੱਤਰੋ ਮੀਂਹ ਆ ਜਿਹੜਾ ਪੂਰਾ ਫੁੱਲ ਜ਼ੋਰ ਤੇ ਚੱਲੀ ਜਾਂਦਾ ਗਾ। ਲੈ ਵੀ ਹੁਣ ਘਟ ਗਿਆ ਥੋੜਾ ਜਿਹਾ।
ਰਾਹ ਲੋਟ ਆ, ਰਾਹ ਤਾਂ ਬੜਾ ਸਿਰਾ ਬਣ ਗਿਆ ਬਾਬੇ। ਸਲਿਪਿੰਗ ਸਲਿਪਿੰਗ ਵਾਲਾ ਕੰਮ ਚੱਲੀ ਜਾਂਦਾ ਪੂਰਾ। ਲੈ ਮਿੱਤਰੋ, ਬਹੁਤ ਬੁਰਾ ਹਾਲ ਹੈ ਯਾਰ ਹਨਾ। ਦੇਖੋ ਆਹ ਕੋਈ ਕਹਿੰਦਾ ਘਰ ਦੇ ਥੱਲੇ ਦੀ ਪਾਣੀ ਚੱਲੀ ਜਾਂਦਾ ਗਾ। ਪਰ ਜਿੱਧਰ ਦੇਖਦੇ ਆ ਰੱਬ ਨੇ ਤਸੱਲੀਆਂ ਮਚਾਈਆਂ ਪਈਆਂ ਨੇ। ਆਦੇ ਘਰ ਦੇ ਥੱਲੇ ਦੀ ਪਾਣੀ ਲੈ ਲੈ ਗਿਆ ਪਾੜ ਕੇ। ਇੰਨਾ ਪਾਣੀ ਨਾ ਰੁਕੇ ਨਾ ਕਰੇ, ਉਹਦੇ ਕਿਹੜੇ ਲੋਟੇ ਡਿੱਗਦੀਆਂ ਨੇ। ਵਾਹਿਗੁਰੂ ਮਿਹਰ ਕਰੇ। ਬਹੁਤ ਬੁਰਾ ਹਾਲ ਹੈ ਯਾਰ ਪਾਣੀ ਦੇ ਨਾਲ। ਜਿੱਥੋਂ ਰਾਹ ਟੁੱਟਿਆ ਸੀ ਉੱਥੋਂ ਤਾਂ ਲੋਟ ਆ ਹਜੇ ਕਿਰਾਂ। ਉਹ ਮਤਲਬ ਕਿ ਟਰੈਕਟਰ ਇਕੱਲੇ ਲੰਘਦੇ ਆ ਖੋ ਖੋ ਕੇ, ਹੋਰ ਤਾਂ ਕੋਈ ਸਾਧਨ ਲੰਘਦਾ ਨਹੀਂ ਨਾ ਮੋਟਰਸਾਈਕਲ ਵਿੱਚ ਹੀ ਬਹਿ ਜਾਂਦੇ ਆ। ਚੱਲ ਮਿੱਟੀ ਵਾਲੀ ਬੇਕਾਰ ਆ ਨਾ। ਉਹ ਦੇ ਬਹੁਤ ਬੁਰਾ ਹਾਲ ਆ ਉੱਥੋਂ। ਇੱਥੇ ਤੱਕ ਜਿਹੜੇ ਰਾਤ ਉਰੇ ਤੱਕ ਸਿੱਟ ਕੇ ਮੋਟਰਸਾਈਕਲ ਵੀ ਨਹੀਂ ਲੰਘਦੇ। ਮੈਂ ਲੈ ਕੇ ਗਿਆ ਸੀ ਮੋਟਰਸਾਈਕਲ ਗਾਹਾਂ, ਤੁਰੇ ਲੰਘਿਆ ਨੀਗਾ। ਫਿਰ ਮੈਂ ਉਰੀ ਲਿਆ ਕੇ ਇਹਨੂੰ ਚਾਹ ਲੈ ਕੇ ਆਇਆ ਸੀ ਬੱਬੂ ਨੂੰ, ਇੱਥੇ ਹੀ ਰੋਕਤਾ ਦੇ। ਪਹਿਲਾਂ ਇੱਧਰਲੇ ਕਰਦੇ ਸੀ ਸਾਡੇ ਪਾਣੀ ਆ, ਹੁਣ ਇੱਧਰ ਆਪਣੇ ਪੈ ਗਿਆ ਕੰਮ। ਆਹ ਪਹੇ ਦੇ ਨਾਲ ਕਾਂਸੂ ਕੇ ਚੌਲਾਂ ਦੇ ਵਿੱਚ ਵੀ ਪਾਣੀ ਆ ਗਿਆ ਪੂਰਾ ਫੁੱਲ। ਗੋਲੂ ਵਾਲਿਆਂ ਨੂੰ ਵੀ ਢਾਲ ਲੱਗੀ ਖੜੀ ਆ ਪਾਣੀ ਦੀ ਪੂਰੀ ਫੁੱਲ। ਲੈ ਵੀ ਚੱਕਤੀ ਰੇਸ ਫੇਰ ਆਪਣੇ, ਹੁਣ ਨਹੀਂ ਘਟਦਾ, ਕਹਿੰਦਾ ਆ ਜਾਓ। ਆ ਵੀ ਆਦੇ ਇੱਥੋਂ ਆਹ ਪਾਣੀ ਇੱਧਰ ਆ ਗਿਆ ਪਹੇ 'ਚ। ਹੁਣ ਕੱਚ ਰਹਿ ਗਿਆ ਮੋਟਰਸਾਈਕਲ ਦੇ ਪਿਛਲੇ ਪਾਸੇ ਜਿੰਨਾ ਕੁ ਥਾਂ, ਨਹੀਂ ਪਤਾ ਪੈਣ ਲੱਗ ਪਿਆ, ਨਹੀਂ ਹਜੇ ਚੜਿਆ ਨਹੀਂ ਪਾਣੀ, ਪਰ ਲੱਗ ਜੂ।
ਕੋਈ ਪਤਾ ਨਹੀਂ ਟੁੱਟ ਜੇ ਦੁਬਾਰੇ ਵਾ। ਜੇ ਪਾਣੀ ਵੱਧ ਗਿਆ, ਮੀਂਹ ਹੋਰ ਪੈ ਗਿਆ ਘੰਟਾ ਕਾ, ਤਾਂ ਉਹ ਲੀਕ ਹੋਈ ਜਾਂਦੇ ਗੱਟੇ ਥੋੜੇ ਥੋੜੇ, ਹਜੇ ਰਿਸੀ ਜਾਂਦਾ ਪਾਣੀ ਉਹਨਾਂ ਦਾ ਪੂਰਾ। ਤੇ ਜੇ ਢੋਲ ਲੱਗ ਗਈ ਦੁਬਾਰੇ, ਫੇਰ ਉੱਥੋਂ ਫੇਰ ਦੁਬਾਰੇ ਜਿਹੜਾ ਉਹ ਚੱਲੂਗਾ ਕੰਮ ਪਹੇ ਦਾ, ਪਾਟੂਗਾ, ਰਹਿੰਦਾ ਨੀ ਗਾ। ਪਾਣੀ ਬੰਦ ਆ, ਉਧਰਲੇ ਪਾਈਪ ਸਾਰੇ ਬੰਦ ਕਰਤੇ ਇੱਧਰਲੇ ਘਰਾਂ ਨੇ, ਕੱਲਾ ਉਹ ਆਪਣਾ ਕਹਿ ਦਈਏ ਗੱਪੀ ਵਾਲਾ ਉਹ ਚੱਲਦਾ ਵਾ ਕੱਲਾ, ਗੱਪੀ ਗੱਪੀ ਵਾਲਾ ਪਾਈਪ ਚੱਲਦਾ, ਸਾਰੇ ਪਾਈਪ ਆ ਬੰਦ ਨੇ ਪਹੇ ਦੇ ਇੱਧਰ ਨੂੰ, ਕਿਉਂਕਿ ਇੱਧਰ ਇਹਨਾਂ ਦਾ ਘਰ ਡੁੱਬਦਾ ਕਰਕੇ ਘਰ 'ਚ ਤਰੇੜਾਂ ਤਰੂੜਾਂ ਆ ਗਈਆਂ, ਘਰ ਛੱਡ ਕੇ ਉਧਰ ਪਰੇ ਲੈ ਗਏ ਸਮਾਨ ਸਮੂਨ ਕੱਢ ਕੇ ਘਰ ਚੋਂ, ਉਹ ਬੰਦ ਕਰਕੇ ਗਏ ਸੀਗੇ ਪਾਣੀ। ਲੇਕਿਨ ਬੁਰਾ ਹਾਲ ਹੈਗਾ, ਫਿਰ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਹੁਣ ਇੱਧਰੋਂ। ਹੁਣ ਤਾਂ ਨਹੀਂ ਦੁਬਾਰਾ ਟੁੱਟਦਾ, ਮੁਸ਼ਕਲ ਆ। ਦੇਖੋ ਜੇ ਮੀਂਹ ਪਈ ਗਿਆ, ਘੰਟਾ ਕੁ ਹੋਰ ਲਾਤਾ ਰੱਬ ਨੇ, ਤਾਂ ਕੁਛ ਨਹੀਂ ਖੜਦਾ, ਜਾਊ। ਬਹੁਤ ਬੁਰਾ ਹਾਲ ਆ ਤੇ ਨੁਕਸਾਨ ਆ ਮਿੱਤਰੋ। ਹਾਂ, ਸਾਡਾ ਚੋਬਰ ਕਹਿੰਦਾ ਇੱਧਰ ਪਹੇ ਚ ਲਾਈ ਦੀ ਏ, ਕਹਿੰਦਾ ਚੱਕ। ਲੈ ਮਿੱਤਰੋ, ਦੱਸੋ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਜਿਹੜਾ ਪੈ ਰਿਹਾ ਬਈ। Top and.